ਹਾਂਜੀ ਨਾਂ ਦੱਸੋ ਆਪਣਾ ਚੌਧਰੀ ਦਰਸ਼ਨ ਲਾਲ ਨਾਜ ਮੰਡੀ ਮੱਛੀਵਾਲਾ ਕੀ ਕਾਰਨ ਆ ਜਿਹੜਾ ਜਿਹੜਾ ਹੜਤਾਲ ਤੇ ਗਏ ਕਾਰਨ ਇਹ ਹੈ ਜੀ ਹੜਤਾਲ ਤੋਂ 2 ਸਾਲ ਤੋਂ ਸਾਡਾ 25% ਵਾਧਾ ਕੀਤਾ ਸੀ ਹਲੇ ਤੱਕ ਨਹੀਂ ਹੋਇਆ ਇਹ ਵੀ ਲਿਖ ਕੇ ਦੇ ਚੁੱਕੇ ਆ ਤਿੰਨ ਚਾਰ ਵਾਰੀ ਵੀ ਸਾਨੂੰ ਹਰਿਆਣੇ ਦੇ ਬਰਾਬਰੇ ਕਰ ਦਿੱਤਾ ਜਾਵੇ ਨਹੀਂ ਕੀਤਾ ਜਾਂਦਾ ਸਾਨੂੰ ਕੀ 16 ਰੁਪਏ 10 ਪੈਸੇ ਮਿਲਦੇ ਆ ਹਰਿਆਣਾ ਦੇ 18 ਰੁਪਏ 70 ਪੈਸੇ ਮਿਲਦੇ ਆ ਇਹ ਇਹ ਜਿਹੜੀ ਸਾਡੀ ਹੜਤਾਲ ਹੈ 10 ਤੋਂ ਲੈ ਕੇ 90 ਮਿੰਟੇ ਸਮੇਂ ਲਈ ਹੈ ਜਦ ਤੱਕ ਸਾਡਾ ਰੇਟ ਬਰਾਬਰ ਨਹੀਂ ਕੀਤਾ ਜਾਂਦਾ ਲੋਡਿੰਗ ਹੈ ਜੀ ਮੀਟਿੰਗ 11 ਮੀਟਿੰਗਾਂ ਹੋ ਗਈਆਂ ਜੀ 2 ਸਾਲਾਂ ਚ ਕਿਹਨਾਂ ਨਾਲ ਹੋਈਆਂ ਜੀ ਅਫਸਰਾਂ ਨਾਲ ਸਟਕਟਾਰੂ ਚੱਕ ਐਰਾ ਵਗੈਰਾ ਜੋ ਵੀ ਉਧਰ ਅਫਸਰਾਂ ਅਗੇ ਸਾਰਿਆਂ ਨਾਲ ਹੋ ਚੁੱਕੀਆਂ ਨੇ ਸਾਡੀਆਂ ਕੀ ਕਹਿੰਦੇ ਸੀ ਉਹ ਬਸ ਹੋ ਜਾਊਗਾ 2 ਦਿਨ ਚ ਹੋ ਜਾਊਗਾ 4 ਦਿਨ ਚ ਹੋ ਜਾਊਗਾ 3 ਦਿਨ ਚ ਹੋ ਜਾਊਗਾ 5 ਦਿਨ ਚ ਹੋ ਜਾਊਗਾ ਜੀ ਕੀ ਐਲਾਨ ਕੀਤਾ ਹੋਇਆ ਜੀ ਅਸੀਂ ਇੱਕ ਤਰੀਕ ਤੋਂ ਅਣ ਮਿਥੇ ਸਮੇਲੇ ਹੜਤਾਲ ਦਾ ਐਲਾਨ ਕੀਤਾ ਜੀ ਉਹਨਾਂ ਨੂੰ ਕੀ ਤੋਂ ਸਕਾਰੀ ਕੂਚੂ ਜੇ ਫਿਰ ਕਿਸਾਨਾਂ ਨੂੰ ਕੀ ਕਹੋਗੇ ਕਿਸਾਨਾਂ ਨੂੰ ਬੇਨਤੀ ਕਰੀ ਹੈ ਕਿ ਇੱਕ ਤਰੀਕ ਤੋਂ ਝੋਨਾ ਲੈ ਕੇ ਨਾ ਆਣ ਹਾਂਜੀ ਕੀ ਨਾਂ ਤੁਹਾਡਾ ਸਹਿ RAMPAL ਮਾਚੀਵਾੜਾ ਮੰਡੀ ਅਨਾਜ ਕੀ ਮਾਮਲਾ ਜਿਹੜਾ ਹੜਤਾਲ ਤੇ ਇਹ ਹੜਤਾਲ ਤੇ ਜੀ ਕਾਫੀ ਸਮੇਂ ਤੋਂ ਰੇਟ ਨਹੀਂ ਵੱਧ ਰਿਹਾ ਠੀਕ ਹੈ ਜੀ ਰੇਟ ਬਹੁਤ ਘੱਟ ਹੈ ਹਰਿਆਣਾ 'ਚ ਰੇਟ ਜ਼ਿਆਦਾ ਹੈ ਇੱਥੇ ਸਰਕਾਰ ਨੂੰ ਬਹੁਤ ਵਾਰ ਐਪਲੀਕੇਸ਼ਨ ਵੀ ਦਿੱਤੀਆਂ ਪਰ ਉਹਨਾਂ ਨੇ ਕੋਈ ਗੌਰ ਨਹੀਂ ਕੀਤਾ ਇਸ ਲਈ ਅਸੀਂ ਹੁਣ ਇੱਕ ਤਰੀਕ ਤੋਂ ਹੜਤਾਲ ਜਾਰੀ ਕਰਤੀ ਨਾ ਕੋਈ ਟ੍ਰੈਲੀ ਲਾਊਂਗਾ ਤੇ ਨਾ ਕੋਈ ਲੇਵਰ ਕੰਮ ਕਰੂੰਗੀ ਇਸ ਨਾਲ ਤਾਂ ਬਹੁਤ ਜ਼ਿਆਦਾ ਝੋਨਾ ਆਜੂਗਾ ਮੰਡੀ ਦੇ ਵਿੱਚ ਕੀ ਕਹੋਗੇ ਫਿਰ ਇਹੀ ਆ ਕਿ ਹੁਣ ਜ਼ਿੰਮੇਦਾਰਾਂ ਨੂੰ ਵੀ ਝੋਨਾ ਨਾਲ ਲੈ ਕੇ ਆਉਣ ਜੀ ਤੇ ਜਿਹੜੇ ਲੈ ਕੇ ਆ ਰਹੇ ਆ ਲੈ ਕੇ ਵੀ ਪ੍ਰਧਾਨ ਜੀ ਅੱਜ ਮਜ਼ਦੂਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਆ ਕੀ ਮਸਲਾ ਜੀ ਇਹ ਇਹਨਾਂ ਦਾ ਮਸਲਾ ਇਹ ਆ ਜੀ ਵੀ ਇਹ ਪਿਛਲੇ ਸਾਲ ਵੀ ਇਹਨਾਂ ਨੇ ਹੜਤਾਲ ਕੀਤੀ ਸੀ ਇਸ ਮਸਲੇ ਦੇ ਵਿੱਚ ਵੀ ਔਰ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਦੀ ਲੇਬਰ ਦੇ ਵਿੱਚ 25% ਦਾ ਵਾਅਦਾ ਕਰਾਂਗੇ ਔਰ ਉਹ ਹਜੇ ਤੱਕ ਇਹਨਾਂ ਦਾ ਵਾਅਦਾ ਨਹੀਂ ਕੀਤਾ ਪੂਰਾ ਕੀਤਾ ਗਿਆ ਇਸ ਤੋਂ ਇਲਾਵਾ ਜਿਹੜੀ ਲੋਡਿੰਗ ਹੈ ਪੰਜਾਬ ਦੇ ਵਿੱਚ ਉਹ 1 ਰੁਪਿਆ 84 ਪੈਸੇ ਇਹਨਾਂ ਨੂੰ ਮਿਲਦੀ ਹੈ ਜਦੋਂ ਕਿ ਹਰਿਆਣੇ ਦੇ ਵਿੱਚ ਵੱਧ ਹੈ ਜਦੋਂ ਸਰਕਾਰ ਜਿਹੜੀ ਹੈ ਅਨਲੋਡਿੰਗ ਕਰਵਾਉਂਦੀ ਹੈ ਉਹ 3 ਰੁਪਏ ਕੁਝ ਪੈਸੇ ਕਰਵਾਉਂਦੀ ਹੈ ਜਿਹੜਾ ਇਹਨਾਂ ਨਾਲ ਸਰਾਸਰ ਧੱਕਾ ਆ ਔਰ ਕੱਲ ਇਸ ਵੰਦ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੈ ਪੰਜਾਬ ਦੇ ਮੰਤਰੀ ਸਾਹਿਬਾਨ ਨਾਲ ਵੀ ਸੀ ਉੱਥੇ ਵੀ ਅਸੀਂ ਇਹ ਮੁੱਦਾ ਰੱਖਿਆ ਸੀ ਉਹਨਾਂ ਨੇ ਕਿਹਾ ਸੀ ਅਸੀਂ ਕਰ ਦਾਂਗੇ ਪਰ ਹਜੇ ਕਈ ਮੀਟਿੰਗਾਂ ਹੋਈਆਂ ਉਹਦੇ ਵਿੱਚ ਹਰੇਕ ਵਾਰੀ ਇਹੀ ਕਿਹਾ ਜਾਂਦਾ ਭਰੋਸਾ ਹੀ ਦਿੱਤਾ ਜਾਂਦਾ ਵੀ ਕਰ ਦਾਂਗੇ ਪਰ ਨਹੀਂ ਕੀਤਾ ਜਾਂਦਾ ਮਜ਼ਦੂਰਾਂ ਦੀਆਂ ਹੁਣ ਮੇਨ ਮੰਗਾ ਕੀ ਨੇ ਜੀ ਝੋਨਾ ਆਣਾ ਮੰਡੀਆਂ ਦੇ ਵਿੱਚ ਸ਼ੁਰੂ ਮੇਨ ਮੰਗਤ ਇਹਨਾਂ ਦੇ ਹੈਗਾ ਜਿਹੜੀ ਸਾਡੀ ਲੇਬਰ ਹੈ ਰੇਟ ਹੈ ਉਹ ਉਹ ਵਧਾਏ ਜਾਣ ਇਸ ਕਰਕੇ ਇਹਨਾਂ ਨੇ ਕੱਲ ਤੋਂ ਜਿਹੜਾ ਹੈਗਾ ਵੀ ਜਿੰਨਾ ਚਿਰ ਸਰਕਾਰ ਜਿਹੜੀ ਸਾਡੀ ਮੰਗਾ ਨਹੀਂ ਮੰਨਦੀ ਸਾਡੇ ਲੋਡਿੰਗ ਦਾ ਜਾਂ ਹੋਰ ਬਾਕੀ ਮੰਗਾ ਨਹੀਂ ਬਤਾਉਂਦੀ ਉਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕਰਦੀ ਉਹਨਾਂ ਚਿਰ ਇਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੜਤਾਲ ਹੈ ਕੱਲ ਤੋਂ ਸ਼ੁਰੂ ਹੋਣਾ ਹੈ ਕਿਹੜਾ ਸਭ ਮੰਡੀਆਂ ਦੇ ਵਿੱਚ 4000 ਫਿਰ ਉਹ ਦੇਖ ਰਿਹਾ ਫੋਨ ਕਰਦਾ ਨਹੀਂ ਇਹ ਤਾਂ ਵੈਸੇ ਹੀ ਹਜੇ ਮੰਡੀਆਂ ਦੇ ਵਿੱਚ ਕਿਉਂਕਿ ਪਹਿਲੀ ਤਰੀਕ ਤੋਂ ਪਰਚੇ ਸ਼ੁਰੂ ਹੋਣੀ ਹੈ ਉਹਨਾਂ ਦਾ ਵੇਖ ਨਹੀਂ ਰਿਹਾ ਔਰ ਆੜਤੀ ਇਹਨੇ ਜਿਹੜੇ ਉਹ ਵੀ ਕੱਲ ਤੋਂ ਹੜਤਾਲ ਤੇ ਜਾ ਰਹੇ ਨੇ ਉਗਾਰਤੀਆਂ ਦੇ ਵੀ ਕੁਝ ਮੰਗਾਂ ਨੇ ਜਿਹੜੀਆਂ ਤੇ ਸਰਕਾਰ ਨੇ ਹਜੇ ਤੱਕ ਕੋਈ ਸਾਨੂੰ ਨਹੀਂ ਮੰਨੀਆਂ ਹੈਗੀਆਂ ਕਿਸਾਨਾਂ ਨੂੰ ਕੀ ਹੈਗੀ ਸਾਡੀ ਤਾਂ ਕਿਸਾਨਾਂ ਨੂੰ ਹੀ ਅਪੀਲ ਹੈ ਕਿ ਜਿਹੜਾ ਝੋਨਾ ਹਜੇ ਜਿੰਨਾ ਚਿਰ ਹੜਤਾਲ ਆੜਤੀਆਂ ਦੀਆਂ ਸ਼ੈਲਰ ਆਪਣੇ ਲੇਬਰ ਵਾਲਿਆਂ ਦੀ ਔਰ ਸ਼ੈਲਰਾਂ ਵਾਲਿਆਂ ਦੀ ਨਹੀਂ ਖੁੱਲਦੀ ਉਹਨਾਂ ਚਿਰ ਤੋ ਨਾ ਜੜਾ ਮੰਡੀਆਂ ਦੇ ਵਿੱਚ ਨਾ ਲੈ ਕੇ ਆਓ ਤੇ ਮਜ਼ਦੂਰਾਂ ਦੀ ਜਿਹੜੀ ਹੜਤਾਲ ਹੈ ਅਣਮਿੱਥੇ ਸਮੇਂ ਲਈ ਹੈ ਜੀ ਇਹ ਅਣਮਿੱਥੇ ਸਮੇਂ ਲਈ ਹੈ ਆੜਤੀਆਂ ਦੀ ਵੀ ਅਣਮਿੱਥੇ ਸਮੇਂ ਲਈ ਹੈ ਮਜ਼ਦੂਰਾਂ ਦੀ ਵੀ ਅਣਮਿੱਥੇ ਸਮੇਂ ਲਈ ਹੈ ਔਰ ਸ਼ੈਲਰ ਐਸਐਸ ਦੀ ਵੀ ਅਣਮਿੱਥੇ ਸਮੇਂ ਲਈ ਹੜਤਾਲ ਹੈ ਕੱਲ ਤੋਂ